ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਹੁਣੇ-ਹੁਣੇ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਿਪਾਹੀ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਪ੍ਰੈਸ ਕਾਨਫਰੰਸ ਰਾਹੀਂ ਕਿਹਾ ਕਿ ਅਸੀਂ ਪਠਾ ਸਾਹਿਬ ਤੇ ਅੰਮ੍ਰਿਤਸਰ ਦੇ ਮੈਨੇਜਰ ਨੂੰ ਅਧਿਕਾਰਤ ਕਰਤਾ ਹੈ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਕਰਾਫ ਮਾਨਹਾਨੀ ਦਾ ਜਿਹੜਾ ਉਹ ਦਾਵਾ ਕਰੇ ਮੈਂ ਧਾਮੀ ਸਾਹਿਬ ਦੇ ਇਸ ਕਥਨ ਦਾ ਪੋਰ ਜੋਰ ਸ਼ਬਦਾਂ ਦੇ ਵਿੱਚ ਸਵਾਗਤ ਕਰਦਾ ਹੈ ਤਾਂ ਮੀ ਸਾਹਿਬ ਬਿਲਕੁਲ ਪਠਾ ਸਾਹਿਬ ਗੁਰਦਰਾ ਸਾਹਿਬ ਦਾ ਜਿਹੜਾ ਮਾਮਲਾ ਹੈ ਐਡਵੋਕੇਟ ਸਤਨਾਮ ਸਿੰਘ ਗਿੱਲ ਨੇ ਉਠਾਇਆ ਤੇ ਉਹਨੇ ਸਬੂਤ ਵੀ ਦਿੱਤੇ ਹੈ ਪ੍ਰੈਸ ਦੇ ਸਾਹਮਣੇ ਤੇ ਉਹੀ ਸਬੂਤਾਂ ਦੀ ਕਾਪੀ ਜਿਹੜੀ ਹੈ ਮੈਂ ਸ੍ਰੀ ਅਮਰਸਰ ਸਾਹਿਬ ਪ੍ਰੈਸ ਦੇ ਸਾਹਮਣੇ ਜਿਹੜਾ ਉਹ ਮੁਹੱਈਆ ਵੀ ਕਰਵਾਈ ਹੈ ਤੇ ਜੇ ਤੁਸੀਂ ਉਹਨਾਂ ਸਬੂਤਾਂ ਨੂੰ ਨਾ ਕਾਫੀ ਸਮਝਦੇ ਹੋ ਤੇ ਹੋਰ ਵੀ ਸਬੂਤ ਤੁਹਾਨੂੰ ਦਿੱਤੇ ਜਾਣਗੇ। ਅਦਾਲਤ ਮੰਗੂਗੀ ਅਦਾਲਤ ਦੇ ਵਿੱਚ ਵੀ ਦਿੱਤੇ ਜਾਣਗੇ। ਪਰ ਮੈਂ ਇੱਕ ਅਪੀਲ ਕਰਦਾ ਹਾਂ ਸਿਪਾਹੀ ਸਾਹਿਬ ਕਿ ਗੁਰਦੁਆਰਾ ਪਠਾ ਸਾਹਿਬ ਗੁਰਦੁਆਰਾ ਅੰਮ੍ਰਿਤਸਰ ਦੇ ਹੀ ਮੈਨੇਜਰਾਂ ਨੂੰ ਇਹ ਚਿੱਠੀਆਂ ਜਾਰੀ ਨਾ ਕਰੋ ਕਿਉਂਕਿ ਭਵਿੱਖ ਦੇ ਵਿੱਚ ਅਸੀਂ ਹਰ ਮਾਮਲਾ ਚੁੱਕਨ ਵਾਲਿਆਂ ਹਰ ਗੁਰਦੁਆਰੇ ਦਾ। ਤੇ ਤੁਸੀਂ ਸਾਰੇ ਗੁਰਦੁਆਰਿਆਂ ਦੇ ਜਿਹੜੇ 85 87 ਨਾਲ ਸੰਬੰਧਿਤ ਹੈ ਤੁਸੀਂ ਸਾਰੇ ਗੁਰਦੁਆਰਿਆਂ ਦੇ ਨਾਲ ਮੈਨੇਜਰਾਂ ਨੂੰ ਗੁਰਦਵਾਰਿਆਂ ਦੇ ਨੂੰ ਮਾਨਹਾਨੀ ਲਈ ਅਧਿਕਾਰਤ ਕਰ ਦਿਓ ਮੇਰੇ ਤੇ ਕੇਸ ਪਾਉਣ ਵਾਸਤੇ ਕਿਉਂਕਿ ਬਾਰ ਬਾਰ ਚਿੱਠੀਆਂ ਕਰਨੀਆਂ ਤੁਹਾਨੂੰ ਜਿਹੜਾ ਔਖਾ ਹੋਊਗਾ ਇੱਕੋ ਵਾਰੀ ਸਾਰੇ ਗੁਰਦਵਾਰਿਆਂ ਨੂੰ ਸਰਕੂਲਰ ਕੱਢ ਦਿਓ ਕਿ ਜਿਹੜੇ ਜਿਹੜੇ ਗੁਰਦਾਰੇ ਦਾ ਮਾਮਲਾ ਗਿਆਨੀ ਹਰਪੀ ਸਿੰਘ ਚੱਕੂਗਾ ਉਹ ਗੁਰਦਾਰਾ ਸਾਹਿਬ ਦਾ ਮੈਨੇਜਰ ਜਿਹੜਾ ਹੈ ਉਹਦੇ ਤੇ ਮਾਨਹਾਨੀ ਦਾ ਦਾਵਾ ਕਰੇ ਕਿਉਂਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹਰ ਗੁਰਦਵਾਰਾ ਸਾਹਿਬ ਦੇ ਵਿੱਚ ਹੀ ਹੋਏ ਜਿਹੜੇ ਮਾਮਲੇ ਆ ਉਹ ਉਠਾਉਣ ਜਾ ਰਹੇ ਹਾਂ ਹੌਲੇ ਮਹੱਲੇ ਦੀ ਧਾਮ ਸਾਹਿਬ ਕਾਨਫਰੰਸ ਅਸੀਂ ਕਰ ਰਹੇ ਹਾਂ ਇਕੱਠ ਕਰ ਰਹੇ ਹਾਂ ਪੰਥ ਦਾ ਉਥੇ ਵੀ ਪੰਥ ਨੂੰ ਸਬੂਤ ਦੇਵਾਂਗੇ ਅਸੀਂ ਇਹੋਲੇ ਮੱਲੇ ਤੋਂ ਬਾਅਦ ਤੁਹਾਡੇ ਘਰ ਤੁਹਾਡੀ ਰਹਾਇਸ਼ ਦੇ ਉੱਤੇ ਤੁਹਾਡੇ ਪਿੰਡ ਦੇ ਵਿੱਚ 1000 1500 ਬੰਦਾ ਲੈ ਕੇ ਆ ਕੇ ਤੁਹਾਨੂੰ ਉਥੇ ਵੀ ਸਬੂਤ ਦੇ ਕੇ ਜਾਵਾਂਗੇ ਤੁਹਾਨੂੰ ਉਥੇ ਭਰੇ ਇਕੱਠ ਦੇ ਵਿੱਚ ਭਰੇ ਜਿਹੜੇ ਲੋਕਾਂ ਦੇ ਜਿਹੜੇ ਇਕੱਤਰਤਾ ਦੇ ਵਿੱਚ ਤੁਹਾਨੂੰ ਸਵਾਲ ਪੁੱਛਾਂਗੇ ਤੁਸੀਂ ਜਵਾਬ ਦਿਓ ਤੁਹਾਨੂੰ ਸਾਡੇ ਸਵਾਲਾਂ ਦਾ ਜਵਾਬ ਨਹੀਂ ਹੋਣਾ ਅਹਿਤਾ ਕੋਰਟ ਦੇ ਵਿੱਚ ਇਸ ਕਰਕੇ ਨਹੀਂ ਸੀ ਗਏ ਕਿਉਂਕਿ ਪੰਥਦੀਆਂ ਜੱਥੇਬੰਦੀਆਂ ਪੰਥਦੀਆਂ ਸੰਪਰਦਾਵਾਂ ਪੰਥ ਦੇ ਵਿਦਵਾਨ ਸਾਨੂੰ ਕਹਿੰਦੇ ਸੀ ਕਿ ਜਹੇਦਾਰ ਕੋਰਟ ਨਹੀਂ ਜਾਂਦੇ ਹੁੰਦੇ ਆਦੇ ਨਿੱਜੀ ਮਾਮਲਿਆਂ ਲਈ ਤੇ ਤੁਸੀਂ ਸਾਨੂੰ ਕੋਰਟ ਲੈ ਕੇ ਜਾਓਗੇ ਨਾ ਫਿਰ ਜਿਹੜੀਆਂ ਵਧਿਕੀਆਂ ਤੁਸੀਂ ਮੇਰੇ ਨਾਲ ਨਿੱਜੀ ਕੀਤੀਆਂ ਉਹ ਕੋਟ ਉਹਦੀ ਵੀ ਕੋਰਟ ਦੇ ਵਿੱਚ ਸੁਣਵਾਈ ਹੋਊਗੀ। ਉਹੀ ਜਿਹੜੀ ਫੇਕ ਕਮੇਟੀ ਬਣਾ ਕੇ ਫੇਕ ਇਲਜ਼ਾਮ ਮੇਰੇ ਤੇ ਲਾ ਕੇ ਨਾ ਤੇ ਤੁਸੀਂ ਮੈਨੂੰ ਟਰਮੀਨੇਟ ਕੀਤਾ ਸੀ ਕੋਰਟ ਦੇ ਵਿੱਚ ਫਿਰ ਕੋਰਟ ਰਾਹੀਂ ਉਹ ਵੀ ਜਵਾਬ ਮੰਗਾਗੇ ਕਿ ਉਹ ਜਿਹੜੀ ਤੁਹਾਡੀ ਅਖੌਤੀ ਕਮੇਟੀ ਬਣੀ ਸੀ ਉਹਦੇ ਕੋਲ ਕੀ ਐਸੇ ਮੇਰੇ ਸਬੂਤ ਸੀ ਜਿੰਨਾ ਕਰਕੇ ਮੈਨੂੰ ਟਰਮੀਨੇਟ ਕੀਤਾ ਗਿਆ ਸੀ ਮੈਂ ਤੁਹਾਡੇ ਸ਼ਬਦ ਦਾ ਸਵਾਗਤ ਕਰਦਾ ਪਰ ਇਹ ਕੱਟ ਦੇ ਵਿੱਚ ਤੁਹਾਡੇ ਘਰੇ ਆ ਕੇ ਵੀ ਸਬੂਤ ਦੇ ਕੇ ਜਾਵਾਂਗੇ ਫਿਕਰ ਨਾ ਕਰੋ ਚਿੰਤਾ ਨਾ ਕਰੋ ਮੈਂ ਤੁਹਾਡਾ ਸਵਾਗਤ ਕਰਦਾ ਹਿਪਾਈ ਸਾਹਿਬ ਤੁਸੀਂ ਆਪਣੀ ਸਿਪਾਈ ਦੀ ਡਿਊਟੀ ਕਰੋ ਅਸੀਂ ਆਪਣੇ ਪੰਥ ਦੀ ਸੇਵਾਦਾਰ ਹੋਣ ਦੀ ਡਿਊਟੀ ਕਰਾਂਗੇ ਦੂਜੀ ਗੱਲ ਗੁਰਦੁਆਰਾ ਅੰਮ੍ਰਿਤਸਰ ਦੀ ਜ਼ਮੀਨ ਵੇਚੀ ਗਈ ਹੈ ਇਸ ਗੱਲ ਨੂੰ ਤਾਂ ਤੁਸੀਂ ਮੰਨਦੇ ਹੋ ਨਾ ਤੁਸੀਂ ਇਸ ਗੱਲ ਨੂੰ ਵੀ ਮੰਨਦੇ ਹੋ ਨਾ ਕਿ ਪੰਥ ਦੇ ਜਿਹੜੀਆਂ ਭਾਵਨਾਵਾਂ ਨੇ ਸਿੱਖਾਂ ਦੀਆਂ ਉਹ ਹਾਰਟ ਹੋਈਆਂ ਨੇ ਤੇ ਪੰਥ ਵੀ ਡੇਫਰਮੇਸ਼ਨ ਜਿਹੜਾ ਤੇਰੇ ਤੁਹਾਡੇ ਤੇ ਪਾਉਣਾ ਚਾਹੁੰਦਾ ਹੈਗਾ ਦੱਸੋ ਪੰਥ ਕਿੱਥੇ ਡੇਫਰਮੇਸ਼ਨ ਪਾਵੇ ਤੁਹਾਡੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਪੰਥ ਨੇ ਡੇਫਰਮੇਸ਼ਨ ਪਾਉਣੀ ਪਰ ਅਕਾਲ ਤਖਤ ਦਾ ਜਥੇਦਾਰ ਸਾਹਿਬ ਤਾਂ ਖੁਦ ਜਿਹੜਾ ਖਮੋਸ਼ ਹੈ ਸਾਨੂੰ ਇਹ ਵੀ ਦੱਸ ਦਿਓ ਕਿ ਪੰਥ ਜਿਨ੍ਹਾਂ ਦੀਆਂ ਭਾਵਨਾਵਾਂ ਹਾਰਟ ਹੋਈਆਂ ਨੇ ਗੁਰਦਾਰਾਮ ਸਾਹਿਬ ਦੀ ਜ਼ਮੀਨ ਵੇਚਣ ਦੇ ਨਾਲ ਮੈਨੇਜਰ ਵੱਲੋਂ ਉਹ ਡੇਫਰਮੇਸ਼ਨ ਕਿੱਥੇ ਪਾਉਣਾ ਤੇ ਅਸੀਂ ਕੋਸ਼ਿਸ਼ ਕਰਾਂਗੇ ਉਹ ਡੈਫਾਮੇਸ਼ਨ ਵੀ ਕੋਰਟ ਦੇ ਵਿੱਚ ਜਿਹੜਾ ਪੰਥ ਵੱਲੋਂ ਪਾਈ ਜਾਵੇ ਸਿੱਖਾਂ ਵੱਲੋਂ ਪਾਈ ਜਾਵੇ ਦੁਨੀਆ ਪਰਦੇਸ ਸਿੱਖ ਜਿਹੜੇ ਆ ਡੈਫਾਮੇਸ਼ਨ ਕਹਣਗੇ ਤੁਹਾਡੇ ਦੇ ਉੱਤੇ ਕਿ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀਆਂ ਜ਼ਮੀਨਾਂ ਮਨੇਜਰ ਵੇਚ ਗਏ ਤੇ ਪੰਥ ਦੀਆਂ ਭਾਵਨਾਵਾਂ ਹਾਰਟ ਹੋਈਆਂ ਨੇ ਇਹਦਾ ਜ਼ਿੰਮੇਵਾਰ ਕੇਵਲ ਤੇ ਕੇਵਲ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਕਥਿਤ ਪ੍ਰਧਾਨ ਸਿਪਾਈ ਸਾਹਿਬ ਹੈ ਤੁਹਾਡੇ ਤੇ ਡੈਫਾਮੇਸ਼ਨ ਇੱਕ ਨਹੀਂ ਪਾਉਗੀ ਹਜ਼ਾਰਾਂ ਡੈਫਾਮੇਸ਼ਨ ਕੋਰਟ ਦੇ ਵਿੱਚ ਤੁਹਾਡੇ ਤੇ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ